ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Dhaliwal boutique ਤੇ। ਲਓ ਜੀ, ਆਪਾਂ ਅੱਜ ਲੈ ਕੇ ਆਏ ਤੁਹਾਡੇ ਲਈ ਵਰਕ ਵਾਲੇ ਸੂਟ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਹੈਗਾ ਆਪਣਾ ਪਹਿਲਾ ਸੂਟ ਜੀ, ਜਾਰਜੱਟ ਦੇ ਉੱਤੇ ਹੈ। ਇਹ ਜਾਰਜੱਟ ਦੇ ਉੱਤੇ ਬਣਾਇਆ ਹੈ, ਬਹੁਤ ਸੋਹਣਾ ਕੱਟ ਵਰਕ ਦੀ ਤਰ੍ਹਾਂ ਇਸ ਦੇ ਘੇਰੇ ਦੇ ਉੱਪਰ ਵਰਕ ਹੋਇਆ ਹੋਇਆ, ਦੇਖ ਸਕਦੇ ਹੋ। ਬਹੁਤ ਸੋਹਣਾ ਵਰਕ ਹੈ ਇਹਦੇ ਘੇਰੇ ਦੇ ਉੱਪਰ। ਇਸ ਤਰ੍ਹਾਂ ਚੈੱਕ ਵਾਲੀ ਸ਼ਰਟ, ਆਲ ਓਵਰ ਸੂਟ ਹੈ ਇਹ, ਚੈੱਕ ਵਾਲਾ। ਇਸ ਤਰ੍ਹਾਂ ਇਹਦੀਆਂ ਬਾਹਾਂ ਦੇ ਉੱਪਰ ਵੀ ਵਰਕ ਆ ਜਾਊਗਾ। ਇਹ ਹੈਗਾ ਇਸ ਦੀਆਂ ਬਾਹਾਂ ਦੇ ਉੱਪਰ ਵਰਕ। ਇਸ ਸੂਟ ਦਾ ਪ੍ਰਾਈਜ਼ ਹੈਗਾ ਜੀ 700 ਰੁਪਏ। ਇਸ ਤੋਂ ਅਗਲਾ ਸੂਟ ਆਪਣੇ ਕੋਲ ਫੇਰ ਜਾਰਜੱਟ ਦੇ ਉੱਤੇ, ਇਹ ਵੀ ਡੱਬੀ ਵਾਲਾ ਪ੍ਰਿੰਟ ਹੈ। ਇਸ ਤੇ ਇਸ ਤਰ੍ਹਾਂ ਵਰਕ ਹੋਇਆ ਹੋਇਆ, ਬਹੁਤ ਸੋਹਣਾ ਵਰਕ ਹੋਇਆ। ਇਸ ਤਰ੍ਹਾਂ ਇਹਦੇ ਪੂਰੇ ਦੇ ਘੇਰੇ ਦੇ ਉੱਪਰ ਵਰਕ ਹੈ। ਇਸ ਤਰ੍ਹਾਂ ਦਾ ਪੂਰਾ ਸੂਟ ਹੈ ਇਹ। ਇਹ ਵੀ ਆਲ ਓਵਰ ਸੂਟ ਹੈ। ਆਪਾਂ ਆਲ ਓਵਰ ਸੂਟ ਦੇ ਉੱਪਰ ਵਰਕ ਕੀਤਾ। ਇਹਦੀਆਂ ਵੀ ਬਾਹਾਂ ਦੇ ਉੱਪਰ ਆ ਜਾਊਗਾ ਇਸ ਤਰ੍ਹਾਂ ਦਾ ਫਲਾਵਰ, ਇਹਦੀਆਂ ਬਾਹਾਂ ਦੇ ਉੱਪਰ ਆ ਜਾਊਗਾ ਇਸ ਤਰ੍ਹਾਂ ਦਾ। ਬਹੁਤ ਸੋਹਣਾ ਸੂਟ ਹੈ ਵੀ। ਇਹਨਾਂ ਸੂਟਾਂ ਦਾ ਪ੍ਰਾਈਜ਼ ਰਹੂਗਾ ਜੀ 700 ਰੁਪਏ, ਬਹੁਤ ਹੀ ਲੋ ਪ੍ਰਾਈਸ ਤੇ ਹੈ। ਇਸ ਤੋਂ ਅਗਲਾ ਸੂਟ ਆਪਣੇ ਕੋਲ ਹੈਗਾ ਖਾਦੀ ਕਾਟਨ। ਇਹ ਹੈਗਾ ਖਾਦੀ ਕਾਟਨ ਜੀ। ਇਸ ਦੇ ਘੇਰੇ ਤੇ ਵਰਕ ਹੈ, ਬਹੁਤ ਸੋਹਣਾ ਵਰਕ ਦੇਖ ਸਕਦੇ ਹੋ, ਘੇਰੇ ਦੇ ਉੱਤੇ ਹੈ। ਬਹੁਤ ਸੋਹਣਾ ਇਹਦਾ ਕਲਰ ਕੰਟਰਾਸਟ ਹੈ। ਇਸ ਤਰ੍ਹਾਂ ਉੱਪਰ ਤਿੰਨ ਫਲਾਵਰ ਆ ਜਾਣਗੇ ਘੇਰੇ ਦੇ। ਬਹੁਤ ਖੁੱਲ੍ਹਾ ਘੇਰਾ ਹੈ, ਮਤਲਬ ਹੋਊਗਾ 24-25 ਇੰਚ ਤੱਕ ਹੋਊਗਾ ਘੇਰਾ ਇਹਦਾ। ਇਸ ਤਰ੍ਹਾਂ ਦਾ ਪੂਰਾ ਸੂਟ ਹੈ। ਇਸ ਤਰ੍ਹਾਂ ਸੂਟ ਦੀ ਲੁੱਕ ਹੈ ਪੂਰੀ। ਬਹੁਤ ਸੋਹਣਾ ਸੂਟ ਹੈ ਇਹ ਵੀ, ਖਾਦੀ ਕਾਟਨ ਦੇ ਉੱਤੇ ਹੈ। ਇਸ ਸੂਟ ਦਾ ਪ੍ਰਾਈਜ਼ ਹੈਗਾ ਜੀ 800 ਰੁਪਏ। ਇਸ ਤੋਂ ਅਗਲਾ ਸੂਟ ਆਪਣੇ ਕੋਲ ਹੈਗਾ ਜੀ SK cotton. SK cotton ਦੇ ਉੱਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਸਟੈਂਪ ਲੱਗੀ ਹੋਈ ਐਸਕੇ ਕਾਟਨ। ਇਸ ਦੇ ਨਾਲ ਹੀ ਆਪਣੇ ਕੋਲ ਹੈਗਾ ਜੀ ਇਸਦਾ ਘੇਰੇ ਦੇ ਉੱਪਰ ਵਰਕ ਹੈ, ਇਸ ਤਰ੍ਹਾਂ ਚਾਕਾਂ ਦੇ ਉੱਪਰ ਵਰਕ ਹੈ ਇਸਦਾ। ਇਹ ਹੈਗਾ ਆਪਣਾ ਇਸ ਸਾਈਡ ਦਾ ਚਾਕ ਦੇ ਉੱਪਰ ਵਰਕ ਹੈ ਪੂਰੇ ਦਾ। ਬਹੁਤ ਸੋਹਣਾ ਕੰਮ ਘੇਰੇ ਦੇ ਉੱਤੇ ਹੋਇਆ ਹੋਇਆ, ਘੇਰੇ ਦੇ ਉੱਪਰ ਨਹੀਂ, ਸੌਰੀ, ਚਾਕਾਂ ਦੇ ਉੱਪਰ ਹੈ। ਤੇ ਇਸ ਤਰ੍ਹਾਂ ਹੀ ਇੱਕ ਸਾਈਡ ਆਪਣੀ ਚਾਕਾਂ ਦੀ ਇਹ ਹੈਗੀ ਹੈ, ਦੋਨਾਂ ਹੀ ਚਾਕਾਂ ਦੇ ਉੱਪਰ ਕੰਮ ਹੋਇਆ ਹੋਇਆ। ਕੱਪੜਾ ਬਹੁਤ ਸੋਹਣਾ ਐਸਕੇ ਦਾ, ਇਹਨੂੰ ਕਿਵੇਂ ਵੀ ਬਿਨਾਂ ਲਾਈਨਿੰਗ ਤੋਂ ਤੁਸੀਂ ਬਣਾ ਸਕਦੇ ਹੋ। ਇਸ ਤਰ੍ਹਾਂ ਆ ਜਾਊਗਾ ਦੋਨੇ ਚਾਕਾਂ ਦੇ ਉੱਪਰ, ਇਸ ਤਰ੍ਹਾਂ ਆ ਜਾਊਗਾ। ਬਹੁਤ ਸੋਹਣਾ ਇਹ ਸੂਟ ਹੈ, ਗਾਜਰੀ ਜਿਹੇ ਕਲਰ ਦਾ ਸੂਟ ਹੈ ਇਹ। ਤੇ ਇਸ ਦੀਆਂ ਬਾਹਾਂ ਦੇ ਉੱਪਰ ਆ ਜਾਊਗਾ ਵਰਕ ਇਸ ਤਰ੍ਹਾਂ ਦਾ। ਇਹ ਹੈਗਾ ਬਾਹਾਂ ਦੇ ਉੱਪਰ ਵਰਕ, ਬਹੁਤ ਸੋਹਣਾ ਵਰਕ ਹੈ। ਨੇੜੇ ਤੋਂ ਦੇਖ ਸਕਦੇ ਹੋ ਸਫਾਈ ਵਰਕ ਦੀ, ਬਹੁਤ ਸੋਹਣਾ ਕੰਮ ਹੋਇਆ ਹੋਇਆ ਇਸ ਦੇ ਉੱਤੇ। ਇਹ ਸੂਟ ਰਹੂਗਾ ਜੀ ਆਪਣੇ ਕੋਲੇ 1000 ਰੁਪਏ। ਇਸ ਤੋਂ ਅਗਲਾ ਸੂਟ ਵੀ ਆਪਣੇ ਕੋਲ ਹੈਗਾ ਐਸਕੇ ਕਾਟਨ ਹੀ। ਇਹਦੇ ਉੱਪਰ ਇਸ ਤਰ੍ਹਾਂ ਦੇ ਫਲਾਵਰ ਬਣੇ ਹੋਏ ਨੇ। ਫੋਨ ਦੇ ਵਿੱਚ ਸੂਟ ਦਾ ਕਲਰ ਬਹੁਤ ਲਾਈਟ ਆ ਰਿਹਾ, ਵੈਸੇ ਸੂਟ ਦਾ ਕਲਰ ਹੈਗਾ ਗ੍ਰੀਨ ਜਿਹਾ ਕਲਰ ਹੈ।
ਪਿਸਤਾ ਗ੍ਰੀਨ ਕਲਰ ਜਿਹਾ। ਇਹਦੇ ਵਿੱਚ ਥੋੜ੍ਹਾ ਜ਼ਿਆਦਾ ਹੀ ਲਾਈਟ ਆ ਰਿਹਾ, ਕਲਰ ਥੋੜ੍ਹਾ ਜਿਹਾ ਫਿੱਕਾ ਆ ਰਿਹਾ। ਤੇ ਇਸ ਤਰ੍ਹਾਂ ਦੇ ਇਸ ਦੇ ਪੂਰੇ ਉੱਪਰ ਘੇਰੇ ਤੱਕ ਉੱਪਰ ਫਲਾਵਰ ਬਣੇ ਹੋਏ ਨੇ, ਬਹੁਤ ਸੋਹਣੇ। ਘੇਰੇ ਦੇ ਉੱਪਰ ਸਾਰੇ ਪੂਰੀ ਸ਼ਰਟ ਦੇ ਉੱਤੇ ਇਸ ਤਰ੍ਹਾਂ ਦੇ ਫਲਾਵਰ ਬਣੇ ਹੋਏ ਨੇ। ਤੇ ਇਸ ਤਰ੍ਹਾਂ ਦਾ ਵਰਕ ਇਸ ਦੀ ਬਾਹਾਂ ਦੇ ਉੱਪਰ ਆ ਜਾਊਗਾ। ਇਸ ਤਰ੍ਹਾਂ ਦਾ ਫਲਾਵਰ ਇਸ ਦੀਆਂ ਬਾਹਾਂ ਦੇ ਉੱਤੇ ਆ ਜਾਊਗਾ। ਬਹੁਤ ਸੋਹਣਾ ਕੰਮ ਇਹਦੀ ਬਾਂਹ ਦੇ ਉੱਤੇ ਹੋਇਆ ਹੋਇਆ। ਬਹੁਤ ਸੋਹਣਾ ਸੂਟ ਹੈ, ਇਹ ਵੀ ਤਿਆਰ ਹੋਇਆ ਹੋਇਆ ਜੀ, ਐਸਕੇ ਕਾਟਨ ਤੇ ਇਹ ਵੀ। ਤੇ ਇਸ ਸੂਟ ਦਾ ਪ੍ਰਾਈਸ ਹੈਗਾ ਜੀ 1000 ਰੁਪਏ। ਸੂਟ ਦੇਖ ਕੇ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਤੁਸੀਂ ਕਿਸੇ ਵੀ ਫੈਬਰਿਕ ਤੇ ਕੋਈ ਵੀ ਸੂਟ ਆਪਣੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪ ਨੂੰ WhatsApp message ਕਰ ਸਕਦੇ ਹੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ।